ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਘਰ ਪਹਿਲਾ।
ਸਰੂਪਾਂ ਵਿੱਚ ਸ੍ਰੀ ਰਾਗ ਮਹੱਲਾ ਪਹਿਲਾ, ਪਹਿਰੇ ਘਰ ਪਹਿਲਾ। ਇਹ ਫਰੀਦਕੋਟ ਟੀਕੇ ਵਿੱਚ ਵੀ ਤੇ ਮਹਾਰਾਜ ਦੇ ਸਰੂਪ ਪਾਠ ਇਸ ਤਰ੍ਹਾਂ ਹੈ। ਸੈਂਚੀਆਂ ਵਿੱਚ ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਛਪਿਆ ਹੈ। ਸੋ ਸੰਗਤਾਂ ਨੋਟ ਕਰ ਲੈਣ। ਚਲੋ ਜੀ,
ਹਾਂ, ਸਰੂਪ ਵਾਲਾ ਤੇ ਫਰੀਦਕੋਟ ਵਾਲਾ ਜਿਹੜਾ ਪਾਠ ਉਹ ਮੇਰਾ ਖਿਆਲ ਤਾਂ ਵੀ ਸ਼ੁੱਧ ਮੰਨਿਆ ਜਾਵੇ।
ਆਵਾਜ਼ ਵੀ ਕਰੋ ਇਹਦਾ।
ਹਾਂ, ਆਵਾਜ਼ ਸੇ ਕਰੋ, ਆਵਾਜ਼ ਨਹੀਂ ਜਾਂਦੀ, ਨਾਲੇ ਮਾਈਕ ਲੱਗ ਗਈ। ਜੋ ਸੰਚੀਆਂ ਦੇ ਪਾਠ ਆ ਉਹਨੂੰ ਸ਼ੁੱਧ ਕਰ ਲਈਏ। ਸਰੂਪ ਵਾਲਾ ਸ਼ੁੱਧ ਰੱਖਾਂਗੇ ਤੇ ਫਰੀਦਕੋਟ ਸਟੀਕ ਵਾਲਾ।
ਹਾਂਜੀ। ਸੁਣਿਆ ਸਰਲੇਖ ਸਰਿਆ ਨਹੀਂ, ਮੈਂ ਇਹਦੀ ਕਿਤੇ ਖੋਲ ਕੇ ਲਗਾ ਦਿਆ। ਇਹ ਸਰਲੇਖ ਸਰਿਆ ਨਹੀਂ।
ਕਰਵਾ ਦਿਓ ਜੀ, ਕਰਵਾ ਦਿਓ ਕਿ ਕਰਾਉਣਾ ਉਹ ਕਰਵਾ ਦਿਓ ਕਹਿ ਕੇ ਕਿੱਦਾਂ ਕਰਾਉਣਾ।
ਹਾਂਜੀ ਠੀਕ, ਹਾਂਜੀ ਚਲੋ ਜੀ, ਇਸ ਤਰ੍ਹਾਂ ਰਹਿਣ ਦਿਓ। ਅੱਛਾ ਹਾਂਜੀ
ਪਾਠ ਸ਼ੁਰੂ ਕਰੀਏ ਤੇ ਫਿਰ ਸੁਧਾਈ ਕਰਨੀ ਹੈ, ਲਿਖਣਾ ਫਿਰ ਕਰ ਲਾਂਗੇ ਭਗਤ।
ਸ਼ਬਦਾਰਥ ਨੇ ਲਿਖਿਆ ਮੰਗਲ।
ਹਾਂਜੀ ਵਾਹਿਗੁਰੂ ਜੀ।
ਹਾਂਜੀ, ਪਾਠ।
ਹਾਂਜੀ ਆਰੰਭ ਕਰੋ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਘਰ ਪਹਿਲਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ।
ਹਾਂ ਲਿਖਿਆ ਇਹ ਮੰਗਲ ਸ਼ੁੱਧ ਹੈ,
ਉਰਦ ਤਾਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ।
ਉੱਥੇ ਇਹਨੇ ਬਣਾ ਕੀਤਾ ਹੈ।
ਖਸਮ ਸੇਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ। ਨਾਮ ਮਰਜਾਦ ਆਇਆ ਕਲ ਭੀਤਰ, ਬਾਹੁੜ ਜਾਸੀ ਨਾਂਗਾ।
ਨਾ ਮਰਜਾਦ, ਨਾ ਮਰਜਾਦ ਇਕੱਠਾ ਨਹੀਂ ਬੋਲਣਾ, ਨਾ ਨੂੰ ਥੋੜਾ ਜਿਹਾ ਨਿਖੇੜ ਕੇ, ਪਾਠ ਇਕੱਠਾ ਹੈ, ਸੰਬੰਧਕ ਹੈ, ਥੋੜਾ ਜਿਹਾ ਨਿਖੇੜ ਕੇ ਨਾ ਮਰਜਾਦ ਆਇਆ ਕਲ ਭੀਤਰ ਬਾਹੁੜ ਜਾਸੀ ਨਾਂਗਾ। ਬੱਬੇ ਦੇ ਕੰਨੇ ਵੱਲੇ ਸੰਗਤਾਂ ਨੇ ਖਿਆਲ ਰੱਖਣਾ ਜੀ।
ਨਾ ਮਰਜਾਦ ਆਇਆ ਕਲ ਭੀਤਰ, ਬਾਹੁੜ ਜਾਸੀ ਨਾਂਗਾ। ਜੈਸੀ ਕਲਮ ਬੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੈ ਪਹਿਰੈ, ਹੁਕਮ ਪਿਆ ਗਰਭਾਸ।
ਹੁਕਮ ਪਿਆ ਗਰਭਾਸ।
ਕਹੋ ਨਾਨਕ ਪ੍ਰਾਣੀ ਪਹਿਲੈ ਪਹਿਰੈ, ਹੁਕਮ ਪਿਆ ਗਰਭਾਸ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸੁਦਾ ਘਰ ਕਾਨ।
ਹਾਂਜੀ, ਇਹ ਕਾਨ ਪਾਠ ਬੋਲਣਾ, ਕਿਉਂਕਿ ਜਸਦਾ ਘਰ ਕਾਨ, ਕਾਨ ਤੋਂ ਭਾਵ ਇੱਥੇ ਕ੍ਰਿਸ਼ਨ ਹੈ, ਕਾਨ ਪੋਲਾ ਨਹੀਂ ਕਰਨਾ, ਕਾਨ। ਹਾਂਜੀ।
ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸੁਦਾ ਘਰ ਕਾਨ। ਹੱਥੋ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਛ ਤੇਰਾ। ਜਿਨ ਰਚ ਰਚਿਆ ਤਿਸ ਹੈ ਨਾ ਜਾਣੈ, ਮਨ ਭੀਤਰ ਧਰ ਗਿਆਨ। ਕਹੋ ਨਾਨਕ ਪ੍ਰਾਣੀ ਪਹਿਲੈ ਪਹਿਰੈ, ਵਿਸਰ ਗਿਆ ਧਿਆਨ।
ਦੂਜਾ ਪਹਿਰ ਦੂਜਾ ਪਹਿਰ
ਦੂਜਾ।
ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ, ਵਿਸਰ ਗਿਆ ਧਿਆਨ।
ਗਿਆ ਪਿਛਲੇ ਦਿਨਾਂ ਵਿੱਚ ਵੀ ਬੇਨਤੀ ਕੀਤੀ ਹੈ, ਫੇਰ ਕਰ ਦਈਏ, ਗਿਆ ਨਹੀਂ ਬੋਲਣਾ। ਗਿਆ ਗੱਗੇ ਸਿਹਾਰੀ ਐੜੇ ਕੰਨਾ ਹੁੰਦਾ ਹੈ, ਗਿਆ ਈੜੀ ਦਾ ਜ਼ਰੂਰ ਖਿਆਲ ਰੱਖਣਾ। ਵਿਸਰ ਗਿਆ ਧਿਆਨ, ਪਾਠੀ ਸਿੰਘ ਜੀ ਨੇ ਜਿਵੇਂ ਉਚਾਰਨ ਕੀਤਾ, ਇਸ ਦਾ ਖਿਆਲ ਰੱਖਣਾ ਜੀ।
ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ, ਵਿਸਰ ਗਿਆ ਧਿਆਨ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿਤ। ਹਰ ਕਾ ਨਾਮ ਨਾ ਚੇਤਹੀ ਵਣਜਾਰਿਆ ਮਿੱਤਰਾ, ਬੱਧਾ ਛੁਟਹਿ ਜਿਤ। ਹਰ ਕਾ ਨਾਮ ਨਾ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਧਰਮ ਸੇਤੀ ਵਾਪਾਰ ਨਾ ਕੀਤੋ, ਕਰਮ ਨਾ ਕੀਤੋ ਮਿਤ। ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ, ਧਨ ਜੋਬਨ ਸਿਉ ਚਿਤ। ਚੌਥੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੈ ਨ ਮਿਲਿਆ ਭੇਤ। ਭੇਤ ਚੇਤ ਹਰ ਕਿਸੈ ਨ ਮਿਲਿਓ, ਜਾ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੈ, ਖਿਨ ਮਹਿ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਲਾਵੀ ਲੁਣਿਆ ਖੇਤ।